ਤਾਂ ਉੱਧਰ 5000 ਦੇ ਕਰੀਬ ਮੌਜੂਦਾ ਅਤੇ ਸਾਬਕਾ ਵਿਧਾਇਕਾਂ ਸੰਸਦਾਂ ਖਿਲਾਫ ਕੇਸ ਚੱਲ ਰਹੇ ਨੇ। ਤਾਂ ਆਰ.ਡੀ.ਐਫ ਦੀ ਰਿਪੋਰਟ ਦਾ ਸੁਪਰੀਮ ਕੋਰਟ ਦੇ ਵਿੱਚ ਵਕੀਲ ਨੇ ਹਵਾਲਾ ਦਿੱਤਾ ਹੈ ਤੇ ਦਾਗੀ ਐਮਐਲਏ ਤੇ ਸੰਸਦਾਂ ਖਿਲਾਫ ਹੁਣ ਸੁਪਰੀਮ ਕੋਰਟ ਸਖਤ ਹੋਣ ਜਾ ਰਿਹਾ ਹੈ।
ANB news ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਜਿਹੜੇ ਸਾਡੇ ਵਿਧਾਇਕ ਨੇ ਜਾਂ ਫਿਰ ਸੰਸਦ ਨੇ, ਜਿਹੜੇ ਸੇਵਾ ਮੁਕਤ ਸੰਸਦ ਦੇ ਵਿਧਾਇਕ ਨੇ, ਉਹਨਾਂ ਖਿਲਾਫ ਜਿਹੜੇ ਕੇਸ ਚੱਲਦੇ ਨੇ, ਉਹ ਉਹਨਾਂ ਦਾ ਅੰਕੜਾ ਆਪਣੇ ਆਪ ਦੇ ਵਿੱਚ ਵੱਡਾ ਹੈ। ਜੋ ਲੋਕ ਸਭਾ ਮੈਂਬਰ ਨੇ ਤੇ ਸਾਬਕਾ ਮੈਂਬਰ ਨੇ, ਉਹਨਾਂ ਖਿਲਾਫ ਤਕਰੀਬਨ 5000 ਦੇ ਕਰੀਬ ਮਾਮਲੇ ਨੇ। ਇਹਨਾਂ ਮਾਮਲਿਆਂ ਬਾਰੇ ਪਿਛਲੇ ਸਾਲ ਨਵੰਬਰ ਦੇ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਸਨ ਕਿ ਕੇਸਾਂ ਦਾ ਨਿਪਟਾਰਾ ਸਹੀ ਕੀਤਾ ਜਾਵੇ, ਜਲਦੀ ਕੀਤਾ ਜਾਵੇ, ਕਿਉਂਕਿ ਇਹਨਾਂ ਵਿੱਚੋਂ 170 ਖਿਲਾਫ ਵਧੇਰੇ ਗੰਭੀਰ ਮਾਮਲੇ ਨੇ, ਜਿਨ੍ਹਾਂ ਮਾਮਲਿਆਂ ਦੇ ਵਿੱਚ 505 ਸਾਲ ਤੱਕ ਦੀ ਜਿਹੜੀ ਸਜ਼ਾ ਹੈਗੀ ਆ। ਸੋ ਆਰ.ਡੀ.ਐਫ ਨੇ ਇੱਕ ਹਵਾਲਾ, ਇੱਕ ਰਿਪੋਰਟ ਤਿਆਰ ਕੀਤੀ ਆ, ਜਿਹਦੇ ਆਧਾਰ ਤੇ ਐਡਵੋਕੇਟ ਵਿਜੇ ਅੰਸਾਰੀਆ ਨੇ ਸੁਪਰੀਮ ਕੋਰਟ ਦੇ ਵਿੱਚ ਦੱਸਿਆ ਕਿ ਇਹ ਬੜਾ ਗੰਭੀਰ ਮਾਮਲਾ ਹੈ, ਕਿਉਂਕਿ ਡੈਮੋਕ੍ਰੇਸੀ ਦਾ ਜਿਹੜਾ ਹੈਗਾ, ਜਿਹੜਾ ਮਾਨ ਸਤਿਕਾਰ ਉਸ ਲੈਵਲ ਤੇ ਬਹਾਲ ਨਹੀਂ ਹੁੰਦਾ ਜਦੋਂ ਅਜਿਹੇ ਜਿਹੜੇ ਚੁਣੇ ਹੋਏ ਜਿਹੜੇ ਨੁਮਾਇੰਦੇ ਨੇ, ਮੌਜੂਦਾ ਜਾਂ ਸਾਬਕਾ, ਉਹ ਜਿਹੜੇ ਜਿਨ੍ਹਾਂ ਖਿਲਾਫ ਤੁਰੰਤ ਕਾਰਵਾਈ ਨਹੀਂ ਹੁੰਦੀ ਜਾਂ ਫਿਰ ਕੇਸ ਡਿਲੇ ਹੋ ਜਾਂਦੇ ਨੇ। ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਸੁਪਰੀਮ ਕੋਰਟ ਦੇ ਵਿੱਚ ਵਕੀਲ ਸਾਹਿਬ ਨੇ ਇਹ ਵੀ ਕਿਹਾ ਕਿ ਜਿਹੜੇ ਇਹ ਪ੍ਰਭਾਵਸ਼ਾਲੀ ਵਿਅਕਤੀ ਨੇ, ਸਿਆਸੀ ਵਿਅਕਤੀ ਨੇ, ਇਹ ਕੇਸਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਜਿਸ ਕਾਰਨ ਇਹਨਾਂ ਖਿਲਾਫ ਤੁਰੰਤ ਜਿਹੜੇ ਹੈਗੇ ਆ ਕੇਸਾਂ ਦਾ ਨਿਪਟਾਰਾ ਕੀਤਾ ਜਾਵੇ। ਵਕੀਲ ਸਾਹਿਬ ਨੇ ਇਹ ਵੀ ਮੰਗ ਕੀਤੀ ਹੈ ਕਿ ਰੋਜ਼ਾਨਾ ਸੁਣਵਾਈ ਦੌਰਾਨ ਜਿਹੜੇ ਦੋ ਪੇਸ਼ੀਆਂ ਉੱਤੇ ਨਹੀਂ ਹਾਜ਼ਰ ਹੋਏ, ਚਾਹੇ ਉਹ ਮੌਜੂਦਾ ਵਿਧਾਇਕ ਨੇ, ਚਾਹੇ ਮੌਜੂਦਾ ਸੰਸਦ ਨੇ ਜਾਂ ਫਿਰ ਸਾਬਕਾ ਜਿਹੜੇ ਹੈਗੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਖਿਲਾਫ ਜਿਹੜੇ ਗੈਰ ਜ਼ਮਾਨਤੀ ਜਿਹੜੇ ਵਾਰੰਟ ਨੇ ਉਹ ਵੀ ਜਾਰੀ ਕੀਤੇ ਜਾਣ। ਸੋ ਲੋਕਾਂ ਨੂੰ ਇਹ ਵੀ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਲਈ ਕਾਨੂੰਨ ਵੱਖਰੀ ਨਜ਼ਰ ਅਪਣਾਉਂਦਾ, ਜਦ ਕਿ ਆਮ ਲੋਕਾਂ ਲਈ ਕਾਨੂੰਨ ਦੀ ਜਿਹੜੀ ਨਜ਼ਰ ਹੈ ਵੱਖਰੀ ਆ, ਜਿਸ ਕਾਰਨ ਆਮ ਲੋਕਾਂ 'ਚ ਇਹ ਪ੍ਰਭਾਵ ਜਿਹਾ ਬਣ ਜਾਂਦਾ ਹੈ ਕਿ ਕਾਨੂੰਨ ਸਿਆਸੀ ਲੋਕਾਂ ਦਾ ਕੁਝ ਵੀ ਨਹੀਂ ਵਿਗਾੜ ਸਕਦਾ। ਸੋ ਬੜੀ ਵੱਡੀ ਸਿਰਦਰਦੀ ਵਾਲੀ ਗੱਲ ਹੈ। ਹੁਣ ਜਿਹੜੇ ਵੀ ਚੁਣੇ ਹੋਏ ਵਿਧਾਇਕ ਨੇ, ਸੰਸਦ ਮੈਂਬਰ ਨੇ ਜਾਂ ਸਾਬਕਾ ਨੇ, ਉਹਨਾਂ ਖਿਲਾਫ ਤੁਰੰਤ ਕਾਰਵਾਈ ਹੋਏਗੀ ਤਾਂ ਕਿ ਲੋਕਾਂ ਦੇ ਵਿੱਚ ਇਸ ਤਰ੍ਹਾਂ ਦਾ ਅਹਿਸਾਸ ਹੋਵੇ ਕਿ ਕਾਨੂੰਨ ਸਭ ਲਈ ਬਰਾਬਰ ਹੈ। ਕੈਮਰਾਮੈਨ ਵਿਜੇ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।